ਕਣਕ ਦੀ ਫਸਲ ਵਿੱਚ ਤੇਰਾਂ ਜ਼ੀਰੋ ਪੰਤਾਲੀ, ਜ਼ੀਰੋ ਬਵੰਜਾ ਚੌਂਤੀ, ਜ਼ੀਰੋ ਜ਼ੀਰੋ ਪੰਜਾਹ ਪੋਟਾਸ਼ ਜਿਹੜੇ ਐਨ ਪੀ ਕੇ ਵਰਤਦੇ ਹਾਂ, ਜ਼ਿੰਕ ਵਰਤਦੇ ਹਾਂ, ਬੋਰਨ ਵਰਤਦੇ ਹਾਂ, ਇਹਨਾਂ ਦਾ ਕਣਕ ਦੀ ਫਸਲ ਦੇ ਵਿੱਚ ਫਾਇਦਾ ਕੀ ਹੈ? ਦੂਸਰੀ ਗੱਲ ਕੀ ਇਹਨਾਂ ਨੂੰ ਕਰਨ ਦੇ ਨਾਲ ਝਾੜ ਦੇ ਵਿੱਚ ਕਿੰਨਾ ਕੁ ਫਾਇਦਾ ਹੋ ਸਕਦਾ, ਕਿੰਨੇ ਕੁ ਇਹਨਾਂ ਦੀ ਡੋਜ਼ ਹੈ, ਪ੍ਰੋਪਰ ਜਾਣਕਾਰੀ ਦੇਵਾਂਗੇ। ਕਿਰਪਾ ਕਰਕੇ ਵੀਡੀਓ ਨੂੰ ਪੂਰਾ ਦੇਖਿਓ ਅਤੇ ਆਪਣਾ ਖੇਤੀਬਾੜੀ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਕਿਸਾਨਾਂ ਦੇ ਹਰ ਰੋਜ਼ ਕਿਸਾਨਾਂ ਦੇ ਫਾਇਦੇ ਦੇ ਲਈ ਆਪਣੀ ਹਰ ਰੋਜ਼ ਵੀਡੀਓ ਆਉਂਦੇ ਆ। ਕੋਈ ਪ੍ਰਮੋਸ਼ਨ ਦੀ ਵੀਡੀਓ, ਕੋਈ ਕਿਸੇ ਦੀ ਮਸ਼ਹੂਰੀ ਦੀ ਵੀਡੀਓ ਨਹੀਂ ਆਉਂਦੀ। ਚਲੋ ਕਰਦੇ ਹਾਂ ਵੀਡੀਓ ਸਟਾਰਟ। ਹੁਣ ਜਿਹੜੀਆਂ ਅਗੇਤੀਆਂ ਕਣਕਾਂ ਨੇ ਸੱਤਰ ਦਿਨ ਦੀਆਂ, ਬਹੱਤਰ ਦਿਨ ਦੀਆਂ ਹੋ ਚੁੱਕੀਆਂ ਨੇ, ਵਿੱਚ ਕਣਕਾਂ ਚਾਲੀ ਪੰਤਾਲੀ ਦਿਨ ਦੀਆਂ ਵੀ ਹੈਗੀਆਂ ਨੇ। ਜਿਹੜੀਆਂ ਕਣਕਾਂ ਚਾਲੀ ਪੰਤਾਲੀ ਪੰਜਾਹ ਦਿਨ ਦੀਆਂ ਨੇ, ਉੱਥੇ ਤੁਸੀਂ ਜ਼ਿੰਕ, ਯੂਰੀਆ ਦਾ ਪਾਣੀ, ਕਲੀ ਦਾ ਪਾਣੀ, ਮੈਗਨੀਜ਼, ਇਹਦੀਆਂ ਸਪਰੇਹਾਂ ਤੁਸੀਂ ਕਰੋ। ਇਹਨਾਂ ਕਰਨ ਦੇ ਨਾਲ ਫੋ ਫਟਾਰਾ ਕਣਕ ਦੀ ਫਸਲ ਬਹੁਤ ਵਧੀਆ ਕਰਦੀ ਹੈ ਅਤੇ ਮਾੜੇ ਮੌਸਮ ਦੇ ਵਿੱਚ ਕਣਕ ਦਬਦੀ ਨਹੀਂ। ਹੁਣ ਜਦੋਂ ਕਣਕ ਦੀ ਫਸਲ ਸੱਤਰ ਪਝੱਤਰ ਦਿਨ ਦੀ ਹੋ ਜਾਂਦੀ ਹੈ, ਪੰਜਾਹ ਪਚਵੰਜਾ ਸੱਠ ਦਿਨ 'ਤੇ ਜਾ ਕੇ ਦੂਜੀ ਗੰਢ ਧਰਦੀ ਹੈ। ਜਦੋਂ ਸੱਤਰ ਪਝੱਤਰ ਦਿਨ ਦੀ ਕਣਕ ਹੁੰਦੀ ਹੈ, ਪੈਪ ਦੇ ਵਿੱਚ ਉਹ ਛਿੱਟੇ ਛਿੱਟੇ ਦਾ ਜਿਹੜਾ ਆਕਾਰ ਬਣਾਉਣ ਲੱਗਦੀ ਹੈ। ਨੱਬੇ ਪਚਾਨਵੇਂ ਸੌ ਦਿਨ 'ਤੇ ਜਾ ਕੇ ਕਣਕ ਦੀ ਫਸਲ ਜਿਹੜਾ ਛਿੱਟਾ ਬਾਹਰ ਕੱਢਦੀ ਹੈ। ਸੱਤਰ ਪਝੱਤਰ ਦਿਨ 'ਤੇ ਜਾ ਕੇ ਆਪਾਂ ਤੇਰਾਂ ਜ਼ੀਰੋ ਪੰਤਾਲੀ ਕਿਉਂ ਕਰਨਾ, ਜ਼ੀਰੋ ਬਵੰਜਾ ਚੌਂਤੀ ਕਿਉਂ ਕਰਨਾ, ਜ਼ੀਰੋ ਜ਼ੀਰੋ ਪੰਜਾਹ ਕਿਉਂ ਕਰਨਾ, ਬੋਰਨ ਕਿਉਂ ਕਰਨਾ, ਜ਼ਿੰਕ ਕਿਉਂ ਕਰਨਾ ਅਤੇ ਇਕੱਲਾ ਪੋਟਾਸ਼ ਕਿਉਂ ਕਰਨਾ? ਕਿਉਂਕਿ ਸਾਰਿਆਂ ਦੇ ਵਿੱਚ ਪੋਟਾਸ਼ ਤੱਤ ਆ। ਤੇਰਾਂ ਜ਼ੀਰੋ ਪੰਤਾਲੀ ਦੇ ਵਿੱਚ ਵੀ ਪੋਟਾਸ਼ ਆ, ਜ਼ੀਰੋ ਬਵੰਜਾ ਚੌਂਤੀ ਦੇ ਵਿੱਚ ਵੀ ਪੋਟਾਸ਼ ਆ। ਜ਼ੀਰੋ ਬਵੰਜਾ ਚੌਂਤੀ 'ਚ ਡੀ ਏ ਪੀ ਅਤੇ ਪੋਟਾਸ਼ ਹੈ, ਤੇਰਾਂ ਜ਼ੀਰੋ ਪੰਤਾਲੀ ਦੇ ਵਿੱਚ ਯੂਰੀਆ ਅਤੇ ਪੋਟਾਸ਼ ਹੈ ਅਤੇ ਇਕੱਲਾ ਯੂਰੀਆ ਇਕੱਲਾ ਸੋਰੀ ਆਪਾਂ ਪੋਟਾਸ਼ ਵੀ ਕਰਨਾ। ਪੋਟਾਸ਼ ਤੱਤ ਕਣਕ ਦੀ ਫਸਲ ਨੂੰ ਸਟ੍ਰੈਸ ਤੋਂ ਬਚਾਉਂਦਾ, ਝੰਡੇ ਪੱਤੇ ਨੂੰ, ਕਣਕ ਦੀ ਬੱਲੀ ਦੇ ਸਾਈਜ਼ ਨੂੰ ਪੂਰਾ ਮੇਨਟੇਨ ਕਰਦਾ। ਝੰਡਾ ਪੱਤਾ ਕਣਕ ਦੀ ਫਸਲ ਦਾ ਜੇ ਤਾਕਤਵਰ ਰਹੂਗਾ ਤਾਂ ਕਣਕ ਦੀ ਫਸਲ ਜਿਹੜੀ ਤਾਕਤਵਰ ਰਹੂਗੀ, ਕਿਉਂਕਿ ਸੱਤਰ ਤੋਂ ਅੱਸੀ ਪਰਸੈਂਟ ਖੁਰਾਕ ਝੰਡੇ ਪੱਤੇ ਨੇ ਕਣਕ ਦੀ ਫਸਲ ਨੂੰ ਜਿਹੜੀ ਲੈ ਕੇ ਦੇਣੀ ਹੈ। ਪੋਟਾਸ਼ ਤੱਤ ਕਣਕ ਦੀ ਫਸਲ ਨੂੰ ਸਟ੍ਰੈਸ ਤੋਂ ਕਾਰਨ ਵੀ ਜ਼ਿਆਦਾ ਕੋਰੇ ਤੋਂ, ਉੱਚ ਤਾਪਮਾਨ ਤੋਂ, ਕਈ ਵਾਰ ਜਿਵੇਂ ਹੁਣ ਜਨਵਰੀ ਦਾ ਤਾਪਮਾਨ ਕੁਛ ਹੋਰ ਆ, ਫਰਵਰੀ ਦਾ ਤਾਪਮਾਨ ਕੁਛ ਹੋਰ ਹੋ ਜਾਣਾ। ਜਿੰਨੀ ਖੁਰਾਕ ਜੜ੍ਹਾਂ ਰਾਹੀਂ, ਪੱਤਿਆਂ ਰਾਹੀਂ ਜਮ੍ਹਾਂ ਕੀਤੀ ਹੁੰਦੀ ਆ ਫਸਲ ਨੇ, ਉਨੀ ਖੁਰਾਕ ਨੂੰ ਟਰਾਂਸਫਰ ਕਰਕੇ ਆਪਣੀ ਦਾਣੇ ਤੱਕ, ਬੱਲੀ ਤੱਕ ਜਿਹੜੀ ਇਹਨੇ ਲੈ ਕੇ ਦੇਣੀ ਹੁੰਦੀ ਹੈ। ਤੇਰਾਂ ਜ਼ੀਰੋ ਪੰਤਾਲੀ ਸੌ ਲੀਟਰ ਪਾਣੀ ਦੇ ਵਿੱਚ ਡੇਢ ਤੋਂ ਦੋ ਕਿਲੋ ਤੱਕ ਤੇਰਾਂ ਜ਼ੀਰੋ ਪੰਤਾਲੀ ਅਤੇ ਜ਼ੀਰੋ ਬਵੰਜਾ ਚੌਂਤੀ, ਨਾਲ ਪੰਜਾਹ ਸੱਠ ਗ੍ਰਾਮ ਤੁਸੀਂ ਨੇ ਬੋਰਨ ਵੀ ਪਾਉਣਾ, ਕਿਉਂਕਿ ਬੋਰਨ ਪਾਉਣ ਦੇ ਨਾਲ ਕੀ ਹੈ, ਜਿਹੜਾ ਜਦੋਂ ਆਪਾਂ ਬੋਰਨ ਪਾਉਂਦੇ ਹਾਂ, ਬੋਰਨ ਆਪਾਂ ਇਸ ਲਈ ਪਾਉਂਦੇ ਹਾਂ ਜਦੋਂ ਕਣਕ ਦੀ ਫਸਲ ਮਤਲਬ ਬੱਲੀਆਂ ਦੇ ਭਾਗ ਤਿਆਰ ਕਰਦੀ ਹੈ, ਉਦੋਂ ਬੱਲੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਕੋਈ ਕਮੀ ਪੇਸ਼ੀ ਨਹੀਂ ਰਹਿੰਦੀ। ਜਿਹੜਾ ਮਾੜਾ ਮੌਸਮ ਆ, ਮਾੜੇ ਮੌਸਮ ਦਾ ਵੀ ਪ੍ਰਭਾਵ ਨਹੀਂ ਪੈਂਦਾ, ਛਿੱਟਾ ਵਧੀਆ ਨਿਕਲਦਾ। ਪੋਟਾਸ਼ ਦੀ ਕਮੀ ਦੇ ਨਾਲ ਜਿਹੜੀ ਛਿੱਟੇ ਦੇ ਵਿੱਚ ਕੋਈ ਦਾਣਾ ਮਰੂਆ ਹੋਣਾ ਜਾਂ ਕੋਈ ਹੋਰ ਬਿਮਾਰੀ ਆਉਣੀ, ਜਿਹੜੀ ਉਹਨੂੰ ਘਾਟ ਘਾਟ ਮਹਿਸੂਸ ਜਿਹੜਾ ਨਹੀਂ ਹੋਣ ਦਿੰਦਾ, ਅਤੇ ਛੋਟੀ ਮੋਟੀ ਬਿਮਾਰੀ ਆਉਣ 'ਤੇ, ਛੋਟੇ ਮੋਟੇ ਕੀੜੇ ਮਕੌੜਿਆਂ ਪ੍ਰਤੀ ਸਹਿਣਸ਼ੀਲਤਾ ਪੋਟਾਸ਼ ਕਣਕ ਦੀ ਫਸਲ ਦੇ ਵਿੱਚ ਪੂਰੀ ਕਰਦਾ, ਉਹਨੂੰ ਸਹਿਣ ਸ਼ਕਤੀ ਵੱਧ ਦਿੰਦਾ। ਦੂਸਰੀ ਗੱਲ ਜਿਹੜੀ ਜਿੰਕ, ਜਿੰਕ ਤਾਂ ਜ਼ਰੂਰੀ ਹੈ। ਜਿੰਕ ਜਿਹੜੀ ਮਰਜ਼ੀ ਸਟੇਜ 'ਤੇ ਕਣਕ ਦੀ ਫਸਲ ਤੁਸੀਂ ਕਰ ਸਕਦੇ ਹੋ, ਕਿਉਂਕਿ ਕਣਕ ਦੀ ਫਸਲ ਵਿੱਚ ਜਿੰਕ ਤੱਤ ਦੀ ਪਿਓਰਟੀ ਪੂਰੀ ਹੋਣੀ ਜ਼ਰੂਰੀ ਆ, ਕਿਉਂਕਿ ਆਪਾਂ ਕਣਕ ਨੂੰ ਖਾਣ ਦੇ ਵਿੱਚ ਬਹੁਤ ਜ਼ਿਆਦਾ ਵਰਤਦੇ ਹਾਂ। ਮਨੁੱਖ ਨੂੰ ਵੀ ਉਨੀ ਜਿੰਕ ਦੀ ਲੋੜ ਹੈ ਅਤੇ ਫਸਲਾਂ ਨੂੰ ਵੀ ਉਨੀ ਜਿੰਕ ਦੀ ਲੋੜ ਹੈ। ਚਾਹੇ ਜਿੰਕ ਦੀ ਜਿੰਕ ਤੱਤ ਜ਼ਮੀਨ ਦੇ ਵਿੱਚ ਪਿਆ, ਪਰ ਆਪਾਂ ਨੂੰ ਫਿਰ ਵੀ ਜਿਹੜਾ ਕਣਕ ਦੀ ਫਸਲ ਦੇ ਵਿੱਚ ਆਪਾਂ ਨੂੰ ਜਿਹੜਾ ਵਰਤਣਾ ਪੈਂਦਾ। ਬਟ ਜਿਹੜਾ ਮਰਜ਼ੀ ਤੁਸੀਂ ਐਨ ਪੀ ਕੇ ਵਰਤੋ, ਉਹਦੇ ਵਿੱਚ ਪੋਟਾਸ਼ ਹੋਣਾ ਜ਼ਰੂਰੀ ਹੈ, ਚਾਹੇ ਤੇਰ੍ਹਾਂ ਜ਼ੀਰੋ ਪੰਤਾਲੀ ਹੈ, ਚਾਹੇ ਜ਼ੀਰੋ ਬਵੰਜਾ ਚੌਂਤੀ ਹੈ, ਚਾਹੇ ਜ਼ੀਰੋ ਜ਼ੀਰੋ ਪੰਜਾਹ ਹੈ। ਅਤੇ ਪੰਜਾਹ ਸੱਠ ਗ੍ਰਾਮ ਤੋਂ ਵੱਧ ਤੁਸੀਂ ਜਿਹੜਾ ਬੋਰਨ ਪਾਉਣਾ ਨਹੀਂ ਹੈਗਾ, ਵੀਹ ਪਰਸੈਂਟ ਵਾਲਾ ਜਿਹੜਾ ਬੋਰਨ ਪਾਉਣਾ। ਇਹਦੇ ਨਾਲ ਜੇ ਜ਼ਿਆਦਾ ਪਾਉਂਗੇ, ਪੱਤਿਆਂ ਦੇ ਉੱਪਰ ਹਲਕੀ ਫੁਲਕੀ ਬਰਨਿੰਗ ਆ ਜਾਊਗੀ, ਫਿਰ ਫਾਇਦਾ ਹੋਣ ਦੀ ਜਗ੍ਹਾ 'ਤੇ ਫਿਰ ਤੁਸੀਂ ਜਿਹੜਾ ਨੁਕਸਾਨ ਕਰ ਲਓਗੇ। ਬੋਰਨ ਦਾ ਕੰਮ ਬੱਲੀਆਂ ਦੇ ਭਾਗ ਹੀ ਬਣਾਉਣੇ ਆ। ਬੱਲੀਆਂ ਦੇ ਸਹੀ ਭਾਗ ਗੋਹ ਗੋਹ ਦੇ ਵਿੱਚ ਜੇ ਬਣਨਗੇ ਤਾਂ ਛਿੱਟਾ ਜਿਹੜਾ ਸਹੀ ਜਿਹੜਾ ਬਾਹਰ ਆਊਗਾ। ਪੋਟਾਸ਼ ਦੀ ਸਪਰੇਅ ਤੁਸੀਂ ਦੋ ਵਾਰੀ ਵੀ ਕਰ ਸਕਦੇ ਹੋ। ਇੱਕ ਤੇਰ੍ਹਾਂ ਜ਼ੀਰੋ ਪੰਤਾਲੀ ਜੇ ਜ਼ੀਰੋ ਬਵੰਜਾ ਚੌਂਤੀ ਸਪਰੇਅ ਤੁਸੀਂ ਹੁਣ ਕਰ ਲਓ ਸੱਤਰ ਪਝੱਤਰ ਦਿਨ 'ਤੇ, ਨੱਬੇ ਪਚਾਨਵੇਂ ਦਿਨ 'ਤੇ ਜਦੋਂ ਛਿੱਟਾ ਬਾਹਰ ਆ ਗਿਆ, ਉਦੋਂ ਤੁਸੀਂ ਫੰਗੀਸਾਈਡ ਦੇ ਵਿੱਚ ਜਿਹੜਾ ਪੋਟਾਸ਼ ਮਿਲਾ ਕੇ ਵੀ ਕਰ ਸਕਦੇ ਹੋ ਅਤੇ ਇਕੱਲਾ ਪੋਟਾਸ਼ ਤੱਤ ਵੀ ਰਲਾ ਕੇ ਜਿਹੜਾ ਕਰ ਸਕਦੇ ਹੋ। ਨੱਬੇ ਪਚਾਨਵੇਂ ਦਿਨ 'ਤੇ ਜਾ ਕੇ ਕਿਹੜਾ ਆਪਾਂ ਫੰਗੀਸਾਈਡ ਵਰਤਾਂਗੇ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਪ੍ਰੋਪਰ ਵੀਡੀਓ ਬਣਾ ਕੇ ਜਿਹੜੀ ਪੇਸ਼ ਕਰਾਂਗੇ, ਕਿਉਂਕਿ ਅੱਜ ਜੇ ਸਾਰਾ ਕੁਛ ਇੱਕ ਵੀਡੀਓ ਵਿੱਚ ਸਮਝਾਤਾ ਫਿਰ ਤੁਸੀਂ ਉਲਝ ਜਾਓਗੇ। ਜੇ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਤੇ ਮੇਰੇ ਇਸ ਕਮੈਂਟ ਬਾਕਸ ਦੇ ਵਿੱਚ ਆਪਣਾ ਨਾਮ, ਮੋਬਾਇਲ ਨੰਬਰ ਮੈਨੂੰ ਸੈਂਡ ਕਰਿਓ, ਮੈਂ ਤੁਹਾਨੂੰ ਕਾਲ ਕਰਕੇ ਸਾਰੀ ਜਾਣਕਾਰੀ ਦੇਵਾਂਗਾ। ਧੰਨਵਾਦ। ਵੀਡੀਓ ਕਿੱਦਾਂ ਲੱਗੀ, ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ।